जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ ਇੰਦੂ ਜੱਟ, Amit Arora ਸ਼ੇਰ। ਦੋਸਤੋ, ਅੱਜ ਮੇਰੇ ਦਿਲ ਦੇ ਵਿੱਚ ਇੱਕ ਸਵਾਲ ਸੀਗਾ, ਕਿਉਂ ਨਾ ਮੈਂ ਆਪਣੀ ਫੇਸਬੁੱਕ ਫੈਮਿਲੀ, ਆਪਣੇ ਮਿੱਤਰ ਸੋਸ਼ਲ ਮੀਡੀਆ ਤੋਂ ਜਿਹੜੇ ਮੈਨੂੰ ਇੰਨਾ ਪਿਆਰ ਦਿੰਦੇ ਐ, ਕਿਉਂ ਨਾ ਉਹਨਾਂ ਕੋਲ ਇੱਕ ਮੈਂ ਚੀਜ਼ ਪੁੱਛਾਂ ਕਿ ਦੋਸਤੋ, ਤੁਹਾਨੂੰ ਮੇਰੇ 'ਚ ਕਿਹੜੀ ਚੀਜ਼ ਖਾਸੀਅਤ ਲੱਗਦੀ ਹੈ? ਤੁਹਾਨੂੰ ਮੇਰੇ ਚੀਜ਼ ਮੇਰੇ 'ਚ ਕਿਹੜੀ ਖਾਸੀਅਤ ਲੱਗਦੀ ਹੈ ਕਿ ਤੁਸੀਂ ਸੱਚ ਦੱਸਣਾ, ਸੱਚ, ਕਿ ਤੁਸੀਂ ਦਿਲੋਂ ਮੈਨੂੰ ਕਿੰਨਾ ਪਿਆਰ ਕਰਦੇ ਹੋ, ਮੇਰੇ 'ਚ ਕਿਹੜੀ ਖਾਸੀਅਤ ਹੈ ਜਿਹੜਾ ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ। ਦੋਸਤੋ, ਮੈਂ ਤੁਹਾਡੇ ਜਿਹੜੇ ਇਸ ਸਵਾਲਾਂ ਦੇ ਆਨਸਰ ਦਾ ਜਵਾਬ ਚਾਹੂੰਗਾ ਔਰ ਮੈਂ ਚਾਹੂੰਗਾ ਕਿ ਤੁਸੀਂ ਵੱਧ ਤੋਂ ਵੱਧ ਇਹਦਾ ਜਵਾਬ ਦਿਓ ਤਾਂ ਕਿ ਮੈਂ ਆਪਣੇ ਦੋਸਤਾਂ ਦਾ, ਮਿੱਤਰਾਂ ਦਾ ਸ਼ੁਕਰੀਆ ਅਦਾ ਕਰ ਸਕਾਂ ਕਿ ਜਿਹੜਾ ਮੈਨੂੰ ਇੰਨਾ ਪਿਆਰ ਦਿੰਦੇ ਆ, ਕਿ ਮੇਰੇ 'ਚ ਇਹੋ ਜਿਹੀ ਕਿਹੜੀ ਖਾਸੀਅਤ ਹੈ ਜਿਹੜੀ ਜਨਤਾ ਮੈਨੂੰ ਇੰਨਾ ਪਿਆਰ ਦਿੰਦੀ ਆ, ਆਲ ਵਰਲਡ ਦੇ ਲੋਕ ਇੰਨਾ ਪਿਆਰ ਦਿੰਦੇ ਆ। ਦੋਸਤੋ, ਮੈਂ ਤੁਹਾਡੀ ਵੇਟ ਕਰ ਰਿਹਾ, ਵੇਟ ਵੇਟ ਕਿ ਤੁਸੀਂ ਮੈਨੂੰ ਪਿਆਰ ਭਰੇ ਜਵਾਬ ਦੋਗੇ। ਜੈ ਸ਼੍ਰੀ ਕ੍ਰਿਸ਼ਨਾ, जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ ਇੰਦੂ ਜੱਟ, Amit Arora ਸ਼ੇਰ। ਦੋਸਤੋ, ਅੱਜ ਮੇਰੇ ਦਿਲ ਦੇ ਵਿੱਚ ਇੱਕ ਸਵਾਲ ਸੀਗਾ, ਕਿਉਂ ਨਾ ਮੈਂ ਆਪਣੀ ਫੇਸਬੁੱਕ ਫੈਮਿਲੀ, ਆਪਣੇ ਮਿੱਤਰ ਸੋਸ਼ਲ ਮੀਡੀਆ ਤੋਂ ਜਿਹੜੇ ਮੈਨੂੰ ਇੰਨਾ ਪਿਆਰ ਦਿੰਦੇ ਐ, ਕਿਉਂ ਨਾ ਉਹਨਾਂ ਕੋਲ ਇੱਕ ਮੈਂ ਚੀਜ਼ ਪੁੱਛਾਂ ਕਿ ਦੋਸਤੋ, ਤੁਹਾਨੂੰ ਮੇਰੇ 'ਚ ਕਿਹੜੀ ਚੀਜ਼ ਖਾਸੀਅਤ ਲੱਗਦੀ ਹੈ? ਤੁਹਾਨੂੰ ਮੇਰੇ ਚੀਜ਼ ਮੇਰੇ 'ਚ ਕਿਹੜੀ ਹੈ? ਤੁਸੀਂ ਸੱਚ ਦੱਸਣਾ, ਸੱਚ, ਕਿ ਤੁਸੀਂ ਦਿਲੋਂ ਮੈਨੂੰ ਕਿੰਨਾ ਪਿਆਰ ਕਰਦੇ ਹੋ, ਮੇਰੇ 'ਚ ਕਿਹੜੀ ਖਾਸੀਅਤ ਹੈ ਜਿਹੜਾ ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ। ਦੋਸਤੋ, ਮੈਂ ਤੁਹਾਡੇ ਜਿਹੜੇ ਇਸ ਸਵਾਲਾਂ ਦੇ ਆਨਸਰ ਦਾ ਜਵਾਬ ਚਾਹੂੰਗਾ ਔਰ ਮੈਂ ਚਾਹੂੰਗਾ ਕਿ ਤੁਸੀਂ ਵੱਧ ਤੋਂ ਵੱਧ ਇਹਦਾ ਜਵਾਬ ਦਿਓ ਤਾਂ ਕਿ ਮੈਂ ਆਪਣੇ ਦੋਸਤਾਂ ਦਾ, ਮਿੱਤਰਾਂ ਦਾ ਸ਼ੁਕਰੀਆ ਅਦਾ ਕਰ ਸਕਾਂ ਕਿ ਜਿਹੜਾ ਮੈਨੂੰ ਇੰਨਾ ਪਿਆਰ ਦਿੰਦੇ ਆ, ਕਿ ਮੇਰੇ 'ਚ ਇਹੋ ਜਿਹੀ ਕਿਹੜੀ ਖਾਸੀਅਤ ਹੈ ਜਿਹੜੀ ਜਨਤਾ ਮੈਨੂੰ ਇੰਨਾ ਪਿਆਰ ਦਿੰਦੀ ਆ, ਆਲ ਵਰਲਡ ਦੇ ਲੋਕ ਇੰਨਾ ਪਿਆਰ ਦਿੰਦੇ ਆ। ਦੋਸਤੋ, ਮੈਂ ਤੁਹਾਡੀ ਵੇਟ ਕਰ ਰਿਹਾ, ਵੇਟ ਵੇਟ ਕਿ ਤੁਸੀਂ ਮੈਨੂੰ ਪਿਆਰ ਭਰੇ ਜਵਾਬ ਦੋਗੇ। ਜੈ ਸ਼੍ਰੀ ਕ੍ਰਿਸ਼ਨਾ, जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ ਇੰਦੂ ਜੱਟ, Amit Arora ਸ਼ੇਰ। ਦੋਸਤੋ, ਅੱਜ ਮੇਰੇ ਦਿਲ ਦੇ ਵਿੱਚ ਇੱਕ ਸਵਾਲ ਸੀਗਾ, ਕਿਉਂ ਨਾ ਮੈਂ ਆਪਣੀ ਫੇਸਬੁੱਕ ਫੈਮਿਲੀ, ਆਪਣੇ ਮਿੱਤਰ ਸੋਸ਼ਲ ਮੀਡੀਆ ਤੋਂ ਜਿਹੜੇ ਮੈਨੂੰ ਇੰਨਾ ਪਿਆਰ ਦਿੰਦੇ ਐ, ਕਿਉਂ ਨਾ ਉਹਨਾਂ ਕੋਲ ਇੱਕ ਮੈਂ ਚੀਜ਼ ਪੁੱਛਾਂ ਕਿ ਦੋਸਤੋ, ਤੁਹਾਨੂੰ ਮੇਰੇ 'ਚ ਕਿਹੜੀ ਚੀਜ਼ ਖਾਸੀਅਤ ਲੱਗਦੀ ਹੈ? ਤੁਹਾਨੂੰ ਮੇਰੇ ਚੀਜ਼ ਮੇਰੇ 'ਚ ਕਿਹੜੀ ਖਾਸੀਅਤ ਲੱਗਦੀ ਹੈ ਕਿ ਤੁਸੀਂ ਸੱਚ ਦੱਸਣਾ, ਸੱਚ, ਕਿ ਤੁਸੀਂ ਦਿਲੋਂ ਮੈਨੂੰ ਕਿੰਨਾ ਪਿਆਰ ਕਰਦੇ ਹੋ, ਮੇਰੇ 'ਚ ਕਿਹੜੀ ਖਾਸੀਅਤ ਹੈ ਜਿਹੜਾ ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ? ਦੋਸਤੋ, ਮੈਂ ਤੁਹਾਡੇ ਜਿਹੜੇ ਇਸ ਸਵਾਲਾਂ ਦੇ ਆਨਸਰ ਦਾ ਜਵਾਬ ਚਾਹੂੰਗਾ ਔਰ ਮੈਂ ਚਾਹੂੰਗਾ ਕਿ ਤੁਸੀਂ ਵੱਧ ਤੋਂ ਵੱਧ ਇਹਦਾ ਜਵਾਬ ਦਿਓ, ਤਾਂ ਕਿ ਮੈਂ ਆਪਣੇ ਦੋਸਤਾਂ ਦਾ, ਮਿੱਤਰਾਂ ਦਾ ਸ਼ੁਕਰੀਆ ਅਦਾ ਕਰ ਸਕਾਂ ਕਿ ਜਿਹੜਾ ਮੈਨੂੰ ਇੰਨਾ ਪਿਆਰ ਦਿੰਦੇ ਆ, ਕਿ ਮੇਰੇ 'ਚ ਇਹੋ ਜਿਹੀ ਕਿਹੜੀ ਖਾਸੀਅਤ ਹੈ ਜਿਹੜੀ ਜਨਤਾ ਮੈਨੂੰ ਇੰਨਾ ਪਿਆਰ ਦਿੰਦੀ ਆ, ਆਲ ਵਰਲਡ ਦੇ ਲੋਕ ਇੰਨਾ ਪਿਆਰ ਦਿੰਦੇ ਆ। ਦੋਸਤੋ, ਮੈਂ ਤੁਹਾਡੀ ਵੇਟ ਕਰ ਰਿਹਾ, ਵੇਟ, ਵੇਟ, ਕਿ ਤੁਸੀਂ ਮੈਨੂੰ ਪਿਆਰ ਭਰੇ ਜਵਾਬ ਦੋਗੇ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ ਇੰਦੂ ਜੱਟ, Amit Arora ਸ਼ੇਰ। ਦੋਸਤੋ, ਅੱਜ ਮੇਰੇ ਦਿਲ ਦੇ ਵਿੱਚ ਇੱਕ ਸਵਾਲ ਸੀਗਾ, ਕਿਉਂ ਨਾ ਮੈਂ ਆਪਣੀ ਫੇਸਬੁੱਕ ਫੈਮਿਲੀ, ਆਪਣੇ ਮਿੱਤਰ ਸੋਸ਼ਲ ਮੀਡੀਆ ਤੋਂ ਜਿਹੜੇ ਮੈਨੂੰ ਇੰਨਾ ਪਿਆਰ ਦਿੰਦੇ ਐ, ਕਿਉਂ ਨਾ ਉਹਨਾਂ ਕੋਲ ਇੱਕ ਮੈਂ ਚੀਜ਼ ਪੁੱਛਾਂ ਕਿ ਦੋਸਤੋ, ਤੁਹਾਨੂੰ ਮੇਰੇ 'ਚ ਕਿਹੜੀ ਚੀਜ਼ ਖਾਸੀਅਤ ਲੱਗਦੀ ਹੈ? ਤੁਹਾਨੂੰ ਮੇਰੇ ਚੀਜ਼ ਮੇਰੇ 'ਚ ਕਿਹੜੀ ਖਾਸੀਅਤ ਲੱਗਦੀ ਹੈ ਕਿ ਤੁਸੀਂ ਸੱਚ ਦੱਸਣਾ, ਸੱਚ, ਕਿ ਤੁਸੀਂ ਦਿਲੋਂ ਮੈਨੂੰ ਕਿੰਨਾ ਪਿਆਰ ਕਰਦੇ ਹੋ, ਮੇਰੇ 'ਚ ਕਿਹੜੀ ਖਾਸੀਅਤ ਹੈ ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ? ਦੋਸਤੋ, ਮੈਂ ਤੁਹਾਡੇ ਜਿਹੜੇ ਇਸ ਸਵਾਲਾਂ ਦੇ ਆਨਸਰ ਦਾ ਜਵਾਬ ਚਾਹੂੰਗਾ ਔਰ ਮੈਂ ਚਾਹੂੰਗਾ ਕਿ ਤੁਸੀਂ ਵੱਧ ਤੋਂ ਵੱਧ ਇਹਦਾ ਜਵਾਬ ਦਿਓ, ਤਾਂ ਕਿ ਮੈਂ ਆਪਣੇ ਦੋਸਤਾਂ ਦਾ, ਮਿੱਤਰਾਂ ਦਾ ਸ਼ੁਕਰੀਆ ਅਦਾ ਕਰ ਸਕਾਂ ਕਿ ਜਿਹੜਾ ਮੈਨੂੰ ਇੰਨਾ ਪਿਆਰ ਦਿੰਦੇ ਆ, ਕਿ ਮੇਰੇ 'ਚ ਇਹੋ ਜਿਹੀ ਕਿਹੜੀ ਖਾਸੀਅਤ ਹੈ ਜਿਹੜੀ ਜਨਤਾ ਮੈਨੂੰ ਇੰਨਾ ਪਿਆਰ ਦਿੰਦੀ ਆ, ਆਲ ਵਰਲਡ ਦੇ ਲੋਕ ਇੰਨਾ ਪਿਆਰ ਦਿੰਦੇ ਆ। ਦੋਸਤੋ, ਮੈਂ ਤੁਹਾਡੀ ਵੇਟ ਕਰ ਰਿਹਾ, ਵੇਟ, ਵੇਟ, ਕਿ ਤੁਸੀਂ ਮੈਨੂੰ ਪਿਆਰ ਭਰੇ ਜਵਾਬ ਦੋਗੇ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ ਇੰਦੂ ਜੱਟ, Amit Arora ਸ਼ੇਰ। ਦੋਸਤੋ, ਅੱਜ ਮੇਰੇ ਦਿਲ ਦੇ ਵਿੱਚ ਇੱਕ ਸਵਾਲ ਸੀਗਾ, ਕਿਉਂ ਨਾ ਮੈਂ ਆਪਣੀ ਫੇਸਬੁੱਕ ਫੈਮਿਲੀ, ਆਪਣੇ ਮਿੱਤਰ ਸੋਸ਼ਲ ਮੀਡੀਆ ਤੋਂ ਜਿਹੜੇ ਮੈਨੂੰ ਇੰਨਾ ਪਿਆਰ ਦਿੰਦੇ ਐ, ਕਿਉਂ ਨਾ ਉਹਨਾਂ ਕੋਲ ਇੱਕ ਮੈਂ ਚੀਜ਼ ਪੁੱਛਾਂ ਕਿ ਦੋਸਤੋ, ਤੁਹਾਨੂੰ ਮੇਰੇ 'ਚ ਕਿਹੜੀ ਚੀਜ਼ ਖਾਸੀਅਤ ਲੱਗਦੀ ਹੈ? ਤੁਹਾਨੂੰ ਮੇਰੇ ਚੀਜ਼ ਮੇਰੇ 'ਚ ਕਿਹੜੀ ਖਾਸੀਅਤ ਲੱਗਦੀ ਹੈ ਕਿ ਤੁਸੀਂ ਸੱਚ ਦੱਸਣਾ, ਸੱਚ, ਕਿ ਤੁਸੀਂ ਦਿਲੋਂ ਮੈਨੂੰ ਕਿੰਨਾ ਪਿਆਰ ਕਰਦੇ ਹੋ, ਮੇਰੇ 'ਚ ਕਿਹੜੀ ਖਾਸੀਅਤ ਹੈ ਜਿਹੜਾ ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ। ਦੋਸਤੋ, ਮੈਂ ਤੁਹਾਡੇ ਜਿਹੜੇ ਇਸ ਸਵਾਲਾਂ ਦੇ ਆਨਸਰ ਦਾ ਜਵਾਬ ਚਾਹੂੰਗਾ ਔਰ ਮੈਂ ਚਾਹੂੰਗਾ ਕਿ ਤੁਸੀਂ ਵੱਧ ਤੋਂ ਵੱਧ ਇਹਦਾ ਜਵਾਬ ਦਿਓ ਤਾਂ ਕਿ ਮੈਂ ਆਪਣੇ ਦੋਸਤਾਂ ਦਾ, ਮਿੱਤਰਾਂ ਦਾ ਸ਼ੁਕਰੀਆ ਅਦਾ ਕਰ ਸਕਾਂ ਕਿ ਜਿਹੜਾ ਮੈਨੂੰ ਇੰਨਾ ਪਿਆਰ।